ਤਾਂ ਇਹ ਤਸਵੀਰਾਂ ਸ਼੍ਰੀ ਕੀਰਤਪੁਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਨਹਿਰ ਦੇ ਕੋਲੇ ਹਾਦਸਾ ਵਾਪਰ ਗਿਆ। ਇੱਕ ਓਵਰ ਸਪੀਡ ਹੋਈ Thar ਗੱਡੀ ਜਿਹੜੀ ਹੈ ਭਾਖੜਾ ਨਹਿਰ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਕਈ ਘੰਟੇ ਕਿਸੇ ਨੂੰ ਵੀ ਇਸ ਹਾਦਸੇ ਦਾ ਪਤਾ ਨਹੀਂ ਲੱਗਦਾ। ਪਰ ਜਦੋਂ ਥੋੜੀ ਦੇਰ ਬਾਅਦ ਸਥਾਨਕ ਲੋਕ ਇੱਥੋਂ ਨਿਕਲਦੇ ਨੇ ਤਾਂ ਉਹਨਾਂ ਨੂੰ ਇਹ ਨਵੀਂ ਨਕੋਰ Thar ਗੱਡੀ ਜਿਹੜੀ ਹੈ ਪਾਣੀ ਦੇ ਉੱਤੇ ਤਰਦੀ ਹੋਈ ਮਿਲਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਜਿਹੜੀਆਂ ਟੀਮਾਂ ਨੇ, ਰੈਸਕਿਊ ਟੀਮਾਂ, ਉਹਨਾਂ ਨੂੰ ਬੁਲਾਇਆ ਜਾਂਦਾ, ਜਿਸ ਦੇ ਵਿੱਚ Thar ਗੱਡੀ ਬਾਹਰ ਕੱਢਣ ਦੀ ਲਗਾਤਾਰ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਕਿਸੇ ਨਾ ਕਿਸੇ ਹੱਦ ਤੱਕ ਇਹ ਕਾਮਯਾਬ ਵੀ ਹੋ ਰਹੇ ਨੇ। ਪਰ ਸਵਾਲ ਖੜੇ ਹੁੰਦੇ ਨੇ ਕਿ ਡਰਾਈਵਰ ਜਿਹੜਾ ਉਹ ਲਾਪਤਾ ਦੱਸਿਆ ਜਾ ਰਿਹਾ, ਕਿ ਇਸ ਗੱਡੀ ਦੇ ਵਿੱਚ ਕਿੰਨੇ ਲੋਕ ਸਵਾਰ ਸਨ, ਕੌਣ-ਕੌਣ ਸੀ ਤੇ ਉਹਨਾਂ ਦੇ ਕੀ ਹਾਲਾਤ ਇਸ ਵੇਲੇ ਨੇ, ਉਸ ਦੀ ਹਲੇ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ। ਉੱਥੇ ਹੀ ਜਿਹੜੀਆਂ ਸਰਚ ਟੀਮਾਂ ਨੇ ਉਹਨਾਂ ਦੇ ਵੱਲੋਂ ਲਗਾਤਾਰ ਇਸ ਗੱਡੀ ਦੇ ਵਿੱਚ ਸਵਾਰ ਲੋਕਾਂ ਦੀ ਭਾਲ ਜਾਰੀ ਹੈ।
ਸਾਨੂੰ ਜਾਣਕਾਰੀ ਮਿਲੀ ਸੀਗੀ ਸਵੇਰੇ ਤੇ ਹੁਣ ਮੇਰੀ ਟੀਮ ਆਈ ਹੈ ਇੱਥੇ ਤੇ ਹੁਣ ਸਰਚ ਕਰਦੇ ਹਾਂ ਫਿਰ।
ਠੀਕ ਹੈ। ਹਾਂ, ਕੀ ਲੱਗਦਾ ਵੀ ਇੱਥੇ ਹੁਣ ਸਲਿੰਗ ਫਸੇ ਆ, ਲੱਗਦਾ ਗੱਡੀ ਇੱਥੇ ਹੋ ਸਕਦੀ?
ਹਾਂ, ਲੱਗਦਾ ਇੱਥੇ ਸ਼ਾਇਦ ਹੋਵੇ।
ਠੀਕ।